ਗੋਗੀ ਨੂੰ ਫੋਨ ਲਾਉਣੀ ਆ, ਕਿੰਨੇ ਦਿਨ ਹੋ ਗਏ ਆ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ, ਹੋਰ ਸੁਣਾ, ਠੀਕ ਆ?
ਵਧੀਆ ਵਧੀਆ, ਆਪਣੀ ਸੁਣਾਓ ਤੁਸੀਂ।
ਬਸ ਵਧੀਆ, ਠੀਕ ਠਾਕ।
ਹੋਰ ਨਿਆਣੇ ਠੀਕ ਆ?
ਬਸ ਵਧੀਆ, ਗਏ ਕੰਮਾਂ ਤੇ।
ਅੱਛਾ, ਉਹ ਪੈਸੇ ਉਦੋਂ ਤੁਸੀਂ ਮੁੜ ਕੇ ਇੰਨੇ ਦਿਨਾਂ ਦੇ ਤੁਸੀਂ ਭੇਜੇ ਹੀ ਨਹੀਂ ਆ, ਮੈਂ ਕਿੰਨੇ ਦਿਨ ਇਸੇ ਕਰਕੇ ਮੈਂ ਦਿੰਦੀ ਨਹੀਂ ਸੀਗੀ ਤੁਹਾਨੂੰ।
ਪੈਸੇ ਥੋੜਾ ਹੋ ਗਏ ਲੇਟ, ਇਹ ਮਿਲੇ ਨਹੀਂ ਕੰਮਾਂ ਤੋਂ।
ਅੱਛਾ।
ਰੋਬਨ ਦੇ ਵੀ ਫਾਰਮ ਦੇ ਭਰਵਾਏ ਨੌਕਰੀ ਦੇ ਤੇ ਲੱਗ ਲੁੱਗ ਗਏ ਪੈਸੇ ਇਸ ਤਰ੍ਹਾਂ ਹੀ।
ਅੱਛਾ। ਅੱਛਾ।
ਇਹ ਕਰਕੇ ਪੈਸੇ ਦਿੱਤੇ ਨਹੀਂ ਗਏ। ਹੁਣ ਮੈਂ 10 ਦਿਨਾਂ ਦਾ ਕਿਹਾ, ਵੀਰ ਦਾ ਫੋਨ ਆਇਆ ਸੀ।
ਹੂੰ।
10 ਦਿਨਾਂ ਦਾ ਕਿਹਾ ਮੈਂ।
ਮੈਂ ਇਸੇ ਕਰਕੇ ਤੂੰ ਮੰਗੇ ਕਿੰਨੀ ਵਾਰੀ ਸੀ, ਮੈਂ ਦਿੱਤੇ ਨਹੀਂ, ਮੈਂ ਇਸ ਕਰਕੇ ਮੈਂ ਵੀਰ ਦੀ ਜ਼ਿੰਮੇਵਾਰੀ ਤੇ ਦਿੱਤੇ ਸੀਗੇ, ਫਿਰ ਵੀ ਤੁਸੀਂ ਉਹੀ ਗੱਲ ਕਰ ਦਿੱਤੀ ਤੁਸੀਂ।
ਮੈਂ ਤੇਰੇ ਕੋਲ ਤੇ ਪੈਣੇ ਇਸੇ ਕਰਕੇ ਮੰਗੇ ਹੀ ਨਹੀਂ ਨਿੰਮੋ।
ਹੂੰ।
ਮੈਨੂੰ ਪਤਾ ਸੀ ਵੀ ਤੂੰ ਜ਼ਿਆਦਾ ਅਮੀਰ ਆ, ਮੈਂ ਗਰੀਬ ਆ, ਇਹ ਕਰਕੇ ਮੈਂ ਨਹੀਂ ਪੈਸੇ ਤੇਰੇ ਕੋਲ ਮੰਗੇ। ਮੈਂ ਤੇ ਭਰਾ ਕੋਲ ਪੈਸੇ ਮੰਗੇ ਸੀ। ਇਹ ਨੀ ਮੈਨੂੰ ਪਤਾ ਉਹਨੇ ਤੇਰੇ ਕੋਲ ਲੈ ਕੇ ਦਿੱਤੇ, ਕਿਸੇ ਹੋਰ ਕੋਲ ਲੈ ਕੇ ਦਿੱਤੇ।
ਫਿਰ ਵੀ ਤੁਸੀਂ ਵੇਲੇ 2 ਮਹੀਨਿਆਂ ਦਾ ਕਿਹਾ ਸੀ ਉਹਨੇ, ਤੇ ਮੈਨੂੰ ਮੇਰੇ 3 ਮਹੀਨੇ ਹੋ ਗਏ ਆ, ਮੈਂ ਫਿਰ ਵੀ ਨਹੀਂ ਉਹਨੂੰ ਕਿਹਾ, ਤੰਗ ਹੀ ਨਹੀਂ ਕੀਤਾ। ਮੈਂ ਕਿਹਾ ਚੱਲ ਆਪੇ ਦੇ ਦੇਣਗੇ, ਆਪੇ ਦੇ ਜਾਊਗੇ। ਅਜੇ ਵੀ ਫਿਰ ਉਹ ਮੈਨੂੰ ਕਹਿੰਦਾ ਗੋਗੀ ਕਹਿੰਦੀ ਮੈਂ ਆਪੇ ਦੇ ਦੂੰਗੀ, ਮੈਂ ਆਪੇ ਦੇ ਦੂੰਗੀ। ਏਦਾਂ ਥੋੜੀ ਗੱਲ ਹੁੰਦੀ ਆ।
ਹਾਂ, ਮੈਂ ਤੇ ਦੇ ਹੀ ਦੇਣੇ, 10 ਦਿਨਾਂ ਦਾ ਕਰਾਰ ਕੀਤਾ। ਹੁਣ ਮੈਂ 10 ਦਿਨਾਂ ਤੱਕ ਪੈਸੇ ਦੇ ਦੇਣੇ, ਮੁੰਡੇ ਦੀ ਨੌਕਰੀ ਲੱਗ ਜਾਣੀ।
ਦੇ ਦੇਣੇ ਆ ਤੁਸੀਂ, ਦੇਣੇ ਨਹੀਂ ਆ, ਦੇਣੇ ਆ। 10 ਦਿਨਾਂ ਤੋਂ ਪਹਿਲਾਂ ਮੈਨੂੰ ਪਹੁੰਚਾਣੇ ਆ ਪੈਸੇ ਤੁਸੀਂ।
ਮੈਂ ਭਰਾ ਨੂੰ ਕਿਹਾ 10 ਦਿਨਾਂ ਦਾ।
ਭਰਾ ਨੂੰ ਕਿਹਾ ਆ, ਤੁਸੀਂ ਦੇਣੇ ਆ ਪੈਸੇ, ਜ਼ਰੂਰੀ ਆ ਮੈਨੂੰ ਬਹੁਤ ਜ਼ਿਆਦਾ।
ਉਹ ਤੁਸੀਂ ਦੇਖ ਲਓ ਫਿਰ, ਮੈਂ ਤਾਂ ਉਹਨੂੰ ਦੇਣੇ ਆ, ਮੈਂ ਤੁਹਾਡੇ ਕੋਲ ਤਾਂ ਲਏ ਨਹੀਂ, ਮੈਂ ਤਾਂ ਉਹਨਾਂ ਕੋਲ ਲਏ ਆ।
ਹਾਂ, ਮੈਂ ਇਸ ਕਰਕੇ ਮੈਂ ਸਿੱਧੇ ਨਹੀਂ ਦਿੱਤੇ ਪੈਸੇ, ਮੈਨੂੰ ਪਤਾ ਵੀ ਮੋੜਨੇ ਨਹੀਂ ਇਹਨੇ। ਮੈਂ ਪਹਿਲਾਂ ਵੀ ਤੂੰ ਇੱਕ ਦੋ ਵਾਰੀ ਕਿਹਾ ਸੀ, ਮੈਂ ਤਾਂ ਹੀ ਚੁੱਪ ਕਰ ਗਈ ਸੀ ਪੈਸਿਆਂ ਨੂੰ ਮੈਂ।
ਅਸੀਂ ਇਸੇ ਕਰਕੇ ਤੁਹਾਡੇ ਕੋਲ ਸਹੁੰ ਪਾਈ ਕਿ ਤੁਹਾਡੇ ਕੋਲ ਨਹੀਂ ਲੈਣੇ ਪੈਸੇ।
ਤੇ ਜਦੋਂ ਤੁਹਾਡੇ ਕੋਲ ਮੋੜ ਹੀ ਨਹੀਂ ਹੁੰਦੇ, ਫਿਰ ਲੈਣ ਦਾ ਫਾਇਦਾ ਹੀ ਨਹੀਂ ਕੋਈ ਵੀ ਤੁਹਾਨੂੰ।
ਉਹ ਤੁਹਾਡੀ ਮਰਜ਼ੀ ਹੈ, ਨਹੀਂ ਦੇਣੇ ਤੁਸੀਂ ਕਿਸੇ ਨੂੰ ਨਾ ਦਿਓ, ਤੁਸੀਂ ਤੇ ਗਰੀਬ ਬੰਦੇ ਨੂੰ ਕੋਈ ਸਮਝਦੇ ਨਹੀਂ ਹੁੰਦੇ।
ਸਮਝਦੇ ਨਹੀਂ, ਮੈਂ ਗਰੀਬ ਨੇ, ਇਸ ਕਰਕੇ ਮੈਂ ਦਿੰਦੀ ਨਹੀਂ ਪੈਸਾ, ਮੈਨੂੰ ਪਤਾ ਕੋਈ ਮੋੜਦਾ ਨਹੀਂ ਗਰੀਬ ਬੰਦਾ, ਫਿਰ ਕੋਈ ਏਦਾਂ ਹੀ ਕਰਦੇ ਆ। ਜਦੋਂ ਗਰੀਬੀ ਕਿਸੇ ਦੀ ਕਹਿ ਤਾਂ ਦਈਦਾ ਆ ਵੀ ਚਲੋ ਗਰੀਬ ਨੂੰ ਦੇ ਦਿਓ, ਪਰ ਨਹੀਂ ਮੋੜਦੇ ਨਹੀਂ ਆ।
ਮੰਮੋ, ਬੰਦਾ ਸਦਾ ਅਮੀਰ ਨਹੀਂ ਰਹਿੰਦਾ, ਕਦੇ ਸਾਡੇ ਤੇ ਸਮਾਂ ਆਊਗਾ ਹੀ।
ਹੂੰ। ਹੂੰ।
ਹਾਂ, ਤੇਰਾ ਸਦਾ ਸਮਾਂ ਇਹੋ ਜਿਹਾ ਨਹੀਂ ਰਹਿਣਾ।
ਤੂੰ ਮੇਰੇ ਨਾਲ ਬਹੁਤਾ ਬਕਵਾਸ ਨਾ ਹੀ ਕਰ, ਮੈਂ ਤੈਨੂੰ ਕਿੰਨੀ ਵਾਰੀ ਸਮਝਾਇਆ, ਇੱਕ ਵਾਰੀ ਛੱਡ ਕੇ ਮੈਂ 100 ਵਾਰੀ ਤੈਨੂੰ ਸਮਝਾਇਆ। ਜੇ ਮੱਥਾ ਲਾਇਆ ਹੀ ਮੇਰੇ ਨਾਲ ਤੇ ਚੱਜ ਨਾਲ ਬੰਦਿਆਂ ਵਾਂਗੂ ਲਾਈ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਤੈਨੂੰ, ਠੀਕ ਆ?
ਮੈਂ ਤੇਰੇ ਨਾਲ ਤਾਂ ਬੋਲਣਾ ਨਹੀਂ, ਮੈਂ ਤੇ ਭਰਾ ਕੋਲ ਪੈਸੇ ਲਏ, ਮੈਂ ਭਰਾ ਨੂੰ ਵਾਪਸ ਕਰ ਲਏ।
ਐਵੇਂ ਮੁੰਡੇ ਨਾਲ ਲੈ ਕੇ ਘਰੇ ਆ ਗਈ, ਤੇਰਾ ਮੈਂ ਜਲੂਸ ਕੱਢ ਕੇ ਜਾਊਂਗੀ, ਫਿਰ ਬੇਇੱਜ਼ਤੀ ਹੋਈ, ਫਿਰ ਤੂੰ ਕਹਿਣਾ ਮੇਰੀ ਭੈਣ ਬੇਇੱਜ਼ਤੀ ਕਰਕੇ ਗਈ ਆ ਫਿਰ।
ਇੰਨਾ ਮਾਣ ਨਹੀਂ ਕਰੀਦਾ ਹੁੰਦਾ ਅਮੀਰੀ ਦਾ, ਤੇ ਗਰੀਬ ਦਾ ਇੰਨਾ ਜਲੂਸ ਨਹੀਂ ਕੱਢੀਦਾ ਹੁੰਦਾ।
ਹਾਂ, ਮਾਣ ਨੀ ਕਰੀਦਾ। ਮੈਂ ਜਦ ਤੈਨੂੰ ਇਸੇ ਕਰਕੇ ਮੈਂ ਤੈਨੂੰ ਦਿੰਦੀ ਨਹੀਂ ਸੀ ਪੈਸੇ, ਫਿਰ ਵੀ ਤੂੰ ਉਹੀ ਉਹੀ ਬੰਦੇ ਵਾਲੀ ਕੰਮ ਹੀ ਨਹੀਂ ਕੀਤੇ ਤੂੰ ਮੇਰੇ ਨਾਲ ਤੂੰ।
ਕੋਈ ਗੱਲ ਨਹੀਂ, ਸਮਾਂ ਸਦਾ ਬਲਵਾਨ ਨਹੀਂ ਰਹਿੰਦਾ। ਕਦੀ ਅਸੀਂ ਵੀ ਕਦੀ ਪੈਸੇ ਵਾਲੇ ਬਣਾਂਗੇ, ਫੇਰ ਤੈਨੂੰ ਪਤਾ ਲੱਗੂਗਾ।
ਕੋਈ ਗੱਲ ਨਹੀਂ, ਲੱਗੂਗਾ ਜਦੋਂ ਲੱਗੂਗਾ ਤਾਂ ਫਿਰ ਵੇਖਾਂਗੇ।
ਭਰਜਾਈ ਗੱਲ ਹੈਗੀ ਆ ਕਿ ਨਹੀਂ?
ਸਤਿ ਸ਼੍ਰੀ ਅਕਾਲ ਭਰਜਾਈ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਗੋਗੀ?
ਵਧੀਆ, ਤੁਸੀਂ ਸੁਣਾਓ?
ਠੀਕ ਆ। ਅੱਛਾ, ਰੋਬਨ ਹੋਣੀ ਸਭ ਠੀਕ ਠਾਕ ਨੇ?
ਹੋਰ ਠੀਕ ਠਾਕ ਹੈ?
ਸਤਿ ਸ਼੍ਰੀ ਅਕਾਲ।
ਠੀਕ ਆ।
ਬਸ ਵਧੀਆ, ਠੀਕ ਠਾਕ।
ਚਲੋ ਵਧੀਆ, ਠੀਕ ਹੀ ਚਾਹੀਦਾ।
ਹੋਰ?
ਹੋਰ ਕਿਹਦਾ ਤੁਰੀ ਆ?
ਮੈਂ ਦੁਪਹਿਰੇ ਜੇ ਮੈਂ ਕਿਹਾ ਚੱਲ ਮੈਂ ਜਾ ਆਵਾਂ, ਨਿੰਮੋ ਬੜਾ ਫੋਨ ਕਰਕੇ ਵੱਧ ਘੱਟ ਬੋਲਦੀ ਆ।
ਅੱਛਾ।
ਅੱਛਾ, ਆ ਫੋਨ ਤੇ ਨਾ।
ਹਾਂ, ਤੇ ਮੈਂ ਉਹਨੂੰ ਕਿਹਾ ਵੀ ਸੀਗਾ ਵੀ ਚੱਲ ਮੈਂ 10 ਦਿਨਾਂ ਨੂੰ ਆਉਣਾ ਹੀ ਆ।
ਹਮ,
ਅੱਛਾ।
ਪਰ ਮੇਰੀ ਉਹ ਗੱਲ ਹੀ ਨਹੀਂ ਸੁਣਦੀ ਕੋਈ।
ਅੱਛਾ।
ਹਾਂ,
ਠੀਕ।
ਠੀਕ ਹੈ।
ਫਿਰ ਮੈਂ ਕਿਹਾ ਚੱਲ ਕੋਈ ਨੀ, ਮੈਂ ਆਪ ਹੁਣ ਜਾ ਕੇ ਆਉਣੀ ਆ।
ਹਾਂ, ਨਿੰਮੋ ਦਾ ਮੈਨੂੰ ਵੀ ਫੋਨ ਆਇਆ ਸੀ। ਉਹਨੂੰ ਮੈਂ ਵੀ ਕਿਹਾ ਸੀ।
ਅੱਛਾ। ਹੂੰ।
ਉਹ ਮੈਂ ਕਿਹਾ ਕੋਈ ਨਹੀਂ, ਤੈਨੂੰ ਜਦੋਂ 10-15 ਦਿਨ ਦਾ ਟਾਈਮ ਦਿੱਤਾ ਹੋਇਆ ਤੇ ਉਹਨੇ ਮਤਲਬ ਦੇ ਹੀ ਦੇਣੇ ਪੈਸੇ। ਉਹ ਜ਼ਿਆਦਾ ਲੱਗ ਪਈ ਸੀ ਬੋਲਣ ਬੋਲਣ ਨੂੰ ਚਾਹੀਦੇ, ਉਹ ਉਹਨਾਂ ਦੇ ਵੀ ਸਾਲਾ ਮੁਸੀਬਤ ਪੈ ਗਈ ਨਾ।
ਹੂੰ ਹੂੰ।
ਮੁੰਡੇ ਨੂੰ ਬਾਹਰ ਬੂਰ ਕੱਢਤਾ ਉੱਥੋਂ।
ਅੱਛਾ।
ਤੇ ਇੱਧਰੋਂ ਪੈਸੇ ਪੂਸੇ ਇਹਨਾਂ ਨੇ ਭੇਜੇ ਆ ਹੁਣ।
ਅੱਛਾ।
ਫੜ ਤੜ ਕੇ ਪੈਸੇ ਭੇਜਤੇ ਆ ਤੇ ਫਿਰ ਉਹਨਾਂ ਭੈਣ ਚੋ ਕੜੀ ਆ ਰਹੇ ਨਾ ਉੱਧਰ ਬੰਦ, ਜਿਹੜੇ ਦੋ ਨੰਬਰ 'ਚ ਇਹਨਾਂ ਭੇਜਿਆ ਸੀ ਮੁੰਡੇ ਨੂੰ।
ਅੱਛਾ ਅੱਛਾ।
ਉਹ ਇੱਧਰੋਂ ਪੈਸੇ ਪੂਸੇ ਫੜ ਕੇ ਇਹਨਾਂ ਭੇਜੇ ਆ, ਤਾਂ ਜਾ ਕੇ ਖਲਾਸੀ ਮੁੰਡਾ ਆ ਗਿਆ ਨਾ ਉਹਦਾ।
ਵਾਪਸ ਆ ਗਿਆ ਮੁੰਡਾ?
ਹਾਂ, ਅੱਛਾ ਆ ਗਿਆ। ਤੇ ਪੈਸੇ ਤੇ ਉਹਨੂੰ ਫਿਰ ਮੈਂ ਹੋ ਗਿਆ, ਪਹਿਲਾਂ ਤੂੰ 15 ਦਿਨ ਕਹਿੰਦੀ ਸੀ ਤੇ ਜ਼ਿਆਦਾ ਕਰਦੀ ਸੀ, ਪੈਸੇ ਪੂਸੇ ਭੇਜਣੇ, ਮੈਂ ਪੈਸੇ ਦੇ ਦਿੱਤੇ ਸੀ ਫਿਰ ਕੋਲੋਂ। ਤੇ ਤੂੰ ਤੇ ਮੈਨੂੰ ਕਹਿ ਰਹੀ ਸੀ ਮੈਂ ਪਾ ਦਿੰਨੀ ਆ।
ਕੋਈ ਨੀ, ਪੈਸੇ ਮੈਂ ਤੁਹਾਨੂੰ ਪਾ ਦਿੰਨੀ ਆ ਤੁਹਾਡੇ ਫੋਨ 'ਚ।
ਅੱਛਾ ਅੱਛਾ।
ਤੁਸੀਂ ਦੇ ਤੇ ਚਲੋ ਵਧੀਆ ਹੋ ਗਿਆ।
ਚੱਲ ਕੋਈ ਨਹੀਂ, ਉਹਦੇ ਹੁਣ ਆਈ ਆ, 10 ਮਿੰਟ ਬੈਠ, ਕੋਈ ਨਹੀਂ, ਪੈਸੇ ਤੇ ਆ ਹੀ ਜਾਣੇ ਆ, ਕੋਈ ਚੱਕਰ ਨਹੀਂ।
ਆ ਵੇਖਿਓ ਭਲਾ, ਆ ਗਏ।
ਹਾਂ, ਰੋਬਨ।
ਰੋਵਨ ਤੇ ਗਿਆ ਸੀਗਾ ਆਪਣਾ ਡਿਊਟੀ ਤੇ।
ਅੱਛਾ।
ਤੇ ਉਹ ਫਿਰ ਮੈਨੂੰ ਆਂਦਾ ਮੰਮੀ ਤੂੰ ਜਾ ਆਈ ਮਾਮੇ ਵੱਲ। ਹਾਂ ਹਾਂ, 70,000 ਰੁਪਏ ਤਨਖਾਹ ਲੱਗ ਗਈ।
ਵਧੀਆ, ਹੁਣ ਮਿਲ ਰਹੀ ਤਨਖਾਹ ਵਧੀਆ? ਚੱਲ ਚੱਲ ਠੀਕ ਆ, ਵਧੀਆ ਹੋ ਗਿਆ।
ਹਾਂ।
ਭੈਣ ਚੋ ਬਥੇਰੀ ਤੰਗੀ ਦੇਖੀ ਆ।
ਬੜੀ ਤੰਗੀ, ਨਿੰਮੋ ਨੇ ਬੜਾ ਮੁੰਡੇ ਨੇ ਫੋਨ ਲਿਆ ਸੀ ਉਹਦੇ ਨੇ।
ਅੱਛਾ।
ਤੇ ਬੜਾ ਮਾਣ ਜਿਹਾ ਨਾਲ ਕਹਿੰਦੀ ਵੀ ਮੈਂ ਇਹਨੂੰ ਹੱਥ ਨਹੀਂ ਲਾਉਣਾ ਫੋਨ ਨੂੰ।
ਅੱਛਾ, ਆ ਫੋਨ ਨਵਾਂ ਲਿਆ ਹੁਣ?
ਨਵਾਂ ਲਿਆ ਫਿਰ ਉਹਨੇ ਫੋਨ, ਪਹਿਲਾਂ ਮੈਨੂੰ ਲਿਆ ਕੇ ਦਿੱਤਾ, ਆਪ ਉਹਨੇ ਬਾਅਦ ਚ ਲਿਆ।
ਅੱਛਾ ਅੱਛਾ।
ਆਹੋ, ਆਂਦਾ ਤੂੰ ਮੰਮੀ ਆਪਣੇ ਸ਼ੌਂਕ ਪੂਰੇ ਕਰ ਤੂੰ ਪਹਿਲਾਂ।
ਆ ਚੂੜੀਆਂ ਪਾਈ ਫਿਰਦੀ ਹੁਣ ਤੇ।
ਹਾਂ, ਉਹ ਦੋ ਤਨਖਾਹਾਂ ਆਈਆਂ, ਫਿਰ ਮੈਂ ਚੂੜੀਆਂ ਬਣਾ ਲਈਆਂ ਨਾਲ ਹੀ, ਪਹਿਲਾਂ ਫੋਨ ਲੈ ਤਾ।
ਚਲੋ ਵਧੀਆ।
ਵਧੀਆ ਭੈਣ ਚੋ, ਸੋਨਾ ਤੇ ਮਹਿੰਗਾ ਹੀ ਬੜਾ ਇਹਦੇ ਭੈਣ ਚੋ
ਹੋਰ।
ਚਲੋ
ਵੱਟ ਕੱਢੇ ਪਏ ਆ।
ਹਾਂ, ਮੈਂ ਕਿਹਾ ਚੱਲ ਬਣਾ ਲੈਨੇ ਆ।
ਵਧੀਆ ਵਾ, ਮਹਾਰਾਜ ਨੇ ਚਲੋ ਤੁਹਾਨੂੰ ਵੀ ਸਭ ਕੁਝ ਦਿੱਤਾ ਚਲੋ।
ਹਾਂ, ਤੇ ਹੋਰ।
ਹਾਂ।
ਚੂੜੀਆਂ ਤੇ ਉਹ ਵੀ ਪਾਈ ਫਿਰਦੀ ਸੀ, ਆਈ ਸੀ ਪਿੱਛੇ ਜੇ ਮੇਰੇ ਹਿਸਾਬ ਨਾਲ ਤੇ ਉਹ ਪੈਸੇ ਬੜੇ ਲੱਗੇ ਆ, ਵੇਚ ਬੂਚ ਦਿੱਤੀਆਂ ਹੋਣੀਆਂ ਉਹਨਾਂ ਨੇ।
ਹਾਂ।
ਹਮ।
ਅੱਛਾ।
ਪੈਸੇ ਬਹੁਤ ਭੇਜੇ ਆ, ਤਾਂ ਜਾ ਕੇ ਮੁੰਡਾ ਛੱਡਿਆ ਉਹਨਾਂ ਨੇ।
ਇੰਨੀ ਗਰੀਬੀ ਆ ਗਈ ਉਹਨਾਂ ਤੇ?
ਗਰੀਬੀ ਬਹੁਤ ਆਈ ਆ, ਮੈਂ ਤਾਂ ਹੀ ਤੇ ਉਹਨੇ ਤੰਗ ਬੜਾ ਕੀਤਾ ਸੀ।
ਕਹਿੰਦੀ ਤਾਂ ਹੈਗੀ ਸੀ ਆਉਣਾ ਵਾ, ਵੇਖੋ ਹੁਣ ਕਿੱਦਣ ਆਉਂਦੀ ਆ।
ਹੂੰ। ਮੈਂ ਉਹਨੂੰ ਉਦੋਂ ਕਹਿੰਦੀ ਮੈਂ ਇੰਨਾ ਮਾਣ ਨਹੀਂ ਕਰੀਦਾ ਹੁੰਦਾ, ਤੇ ਕਿਸੇ ਦੀ ਗਰੀਬੀ ਦਾ ਮਜ਼ਾਕ ਵੀ ਨਹੀਂ ਉਡਾਈਦਾ ਹੁੰਦਾ ਕਿਸੇ ਦੇ।
ਉਹ ਮੈਂ ਕਹਿੰਦਾ ਤੇ ਗੱਲ ਨਹੀਂ ਕਰਨੀ। ਹੂੰ।
ਇਹ ਚਲੋ ਸਦਾ ਸਮਾਂ ਉਹ ਜਿਹਾ ਨਹੀਂ ਰਹਿੰਦਾ, ਸਮਾਂ ਬੜਾ ਬਲਵਾਨ ਹੈ।
ਹਮ।
ਉਹ ਮੈਂ ਕਹਿੰਦਾ ਜਦੋਂ ਤੈਨੂੰ ਫੋਨ ਕੀਤਾ, ਬਾਅਦ ਚ ਬੜੇ ਫੋਨ ਆਏ ਆ, ਵੱਧ ਘੱਟ ਬੋਲਦੀ। ਮੈਂ ਚੱਕ ਕੇ ਮੈਂ ਕਿਹਾ, ਕਹਿੰਦੀ ਉਹ ਵੀ ਸਹੀ ਸੀ ਆਪਣੀ ਜਗ੍ਹਾ, ਤੰਗੀ ਜ਼ਿਆਦੀ ਆ ਗਈ ਸੀ, ਪੈਸੇ ਮੁੰਡਾ ਉਹਨਾਂ ਮਸਾਂ ਹੀ ਲਿਆਂਦਾ ਵਾ ਪੈਸੇ ਪੂਸੇ ਪਾ ਕੇ ਇੱਧਰੋਂ।
ਠੀਕ ਆ।
ਤੇ ਹੁਣ ਵੇਖੋ ਕਹਿ ਤੇ ਰਹੀ ਸੀ, ਕਹਿੰਦੀ ਰਾਜ ਕਹਿੰਦੀ ਆਣਾ ਉਹਨੇ, ਉਹ ਤੂੰ ਵੀ ਸਬੱਬ ਨਾਲ ਆ ਗਈ ਆ।
ਅੱਛਾ।
ਵੇਖੋ ਹੁਣ ਆਉਂਦੀ ਆ ਕਿਦੋਂ।
ਵੇਖੋ ਕਿਦੋਂ ਆਉਂਦੀ ਹੈ। ਹਾਂ, ਤੇ ਪਾਣੀ ਲਿਆਵਾਂ ਮੈਂ?
ਨਹੀਂ ਬਸ, ਮੈਂ ਵੀ ਹੁਣ ਚਲੇ ਜਾਣਾ ਨਾ।
ਕਿਉਂ ਰਹਿ ਅੱਜ?
ਆ ਚਾਹ ਪੀ ਲਈ, ਹੁਣ ਮੈਂ ਚਲੇ ਜਾਣਾ। ਤੇ ਰੋਬਨ ਨੇ ਵੀ ਆ ਜਾਣਾ ਤੇ ਡੈਡੀ ਨੇ ਵੀ, ਫਿਰ ਆ ਜਾਂਦੇ, ਫਿਰ ਰੋਟੀ ਦਾ ਔਖਾ ਹੁੰਦਾ ਨਾ।
ਅੱਛਾ। ਅੱਛਾ, ਠੀਕ ਹੈ।
ਆਹ ਇਹ ਤਾਂ ਹੈ ਹੀ।
ਹਾਂ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਮੈਂ ਜਾ ਆਉਂਦੀ ਥੋੜਾ ਚਿਰ।
ਤਾਂ ਪੈਸਿਆਂ ਦੀ ਹੈਗੀ, ਪੈਸੇ ਆ ਗਏ ਕੋਈ ਗੱਲ ਨਹੀਂ,
ਚਲ ਪੈਸੇ ਦੇ ਤੇ ਚਲ
ਹਾਂਜੀ।
ਉਹਦਾ ਵੀ ਕੰਮ ਨਿਕਲ ਗਿਆ, ਤੁਹਾਡਾ ਵੀ ਨਿਕਲ ਗਿਆ, ਚੱਲ ਇੰਨਾ
ਤੁਹਾਡਾ ਵੀ ਨਿਕਲ
ਹਾਂਜੀ, ਵਧੀਆ।
ਹੀ ਬੜਾ। ਪਰ ਏਦਾਂ ਕਰਨੀ ਨਹੀਂ ਚਾਹੀਦੀ ਨਾ, ਬੋਲਦੀ ਬੜੀ ਵੱਧ ਘੱਟ ਬਹੁਤ ਬੋਲਦੀ।
ਹਾਂਜੀ ਹਾਂਜੀ।
ਉਹ ਤੈਨੂੰ ਪਤਾ ਸ਼ੁਰੂ ਤੋਂ ਹੀ ਉਹ ਜ਼ਬਾਨ ਏਦਾਂ ਦੀ ਹੈ।
ਹਾਂਜੀ, ਚਲੋ ਕੋਈ ਨੀ, ਠੀਕ ਆ।
ਚੱਲ। ਹਾਂ, ਠੀਕ ਚਲ।
ਠੀਕ।
ਪ੍ਰਿੰਸ,
ਹਾਂਜੀ ਮੰਮੀ।
ਹੁਣ ਪੁੱਤ ਕਿੱਦਾਂ ਆਪਾਂ ਹੁਣ ਘਰ ਦਾ ਟਾਈਮ ਪਾਸ ਕਰਾਂਗੇ? ਹੁਣ ਆਪਣਾ ਬਹੁਤ ਟੈਨਸ਼ਨ 'ਚ ਪਿਆ ਦਿਮਾਗ ਮੇਰਾ।
ਹੁਣ ਮੰਮੀ ਮੈਂ ਕੀ ਕਰ ਸਕਦਾ ਵਾਂ?
ਹੂੰ।
ਹੁਣ ਮੈਂ ਬਾਹਰੋਂ ਡਿਪੋਰਟ ਕਰਤੇ ਉਹਨਾਂ ਨੇ।
ਹੋਰ ਮੈਨੂੰ ਤਾਂ ਬੜੀ ਖੁਸ਼ੀ ਸੀ ਵੀ ਆਪਣਾ ਪੈਸੇ ਸਾਡੇ ਵਾਧੂ ਆਉਂਦੇ ਆ, ਮੈਂ ਕਦੀ ਪਰਵਾਹ ਹੀ ਨਹੀਂ ਸੀ ਕਰਦੀ ਪੈਸਿਆਂ ਦੀ।
ਤੇ ਮੈਂ ਤੁਹਾਨੂੰ ਭੇਜਦਾ ਸੀ ਉਦੋਂ ਤੁਸੀਂ ਕਿੱਥੇ ਵਰਤ ਲਏ?
ਵਰਤ ਲਏ ਏਦਾਂ ਹੀ, ਹੁਣ ਤੈਨੂੰ ਪਤਾ ਹੀ ਆ, ਛੋਟਾ ਸੀ ਉਹ ਜਾਂਦਾ ਸੀ ਆਸ਼ੂ ਕਾਲਜ ਜਾਂਦਾ ਸੀਗਾ, ਜਾਂ ਦੇ ਦੇ ਮੈਨੂੰ 5000, ਦੇ ਦੇ ਮੈਨੂੰ 10,000, ਮੈਂ ਦੇ ਦਿੰਦੀ ਸੀ। ਮੈਨੂੰ ਕੀ ਪਤਾ ਸੀਗਾ ਵੀ ਸਾਨੂੰ ਹੁਣ ਏਦਾਂ ਦੇ ਫੇਰ ਦਿਨ ਦੇਖਣੇ ਪੈਣੇ ਆ।
ਹੁਣ ਤੁਸੀਂ ਆਪਣੇ ਸ਼ੌਂਕ ਪੂਰੇ ਕਰ ਲਏ ਆ।
ਸ਼ੌਂਕ ਤਾਂ ਪੂਰੇ ਕੀ ਕਰ ਲਿਆ ਪੁੱਤ, ਹੁਣ ਜੇ ਤਾਂ ਕਿੰਨਾ ਕੁ ਥੋੜਾ ਚਿਰ ਤੈਨੂੰ ਗਏ ਨੂੰ ਹੋਇਆ, 2 ਸਾਲ ਤੇ ਗਏ ਨੂੰ ਹੋਏ ਆ। ਅਸੀਂ ਤੇ ਕਿਹਾ ਚੱਲ ਵਧੀਆ, ਹੁਣ 5-7 ਸਾਲ ਇਹਨੇ ਆਉਣਾ ਨੀ, ਪੈਸੇ ਵਾਧੂ ਸਾਡੇ ਕੋਲ ਹੋ ਜਾਣੇ ਆ।
ਦਿਨ ਰਾਤ ਲਾ ਕੇ ਮੈਂ ਤੁਹਾਨੂੰ ਪੈਸੇ ਭੇਜੇ ਸੀਗੇ, ਤੁਸੀਂ ਮਿੰਟ 'ਚ ਉਡਾ ਉਡੂ ਕੇ ਪਾਸੇ ਕੀਤੇ ਆ। ਤੁਹਾਨੂੰ ਵੇਖਣਾ ਚਾਹੀਦਾ ਬੰਦਾ ਉੱਥੇ ਕਿੱਦਾਂ ਕਮਾਉਂਦਾ ਵਾ।
ਇਹ ਤਾਂ ਹੈਗਾ ਪੁੱਤ, ਮੈਨੂੰ ਇਹ ਦਿਮਾਗ ਹੀ ਨਹੀਂ ਏਦਾਂ ਇੰਨਾ ਕੰਮ ਕੀਤਾ ਸਾਡਾ ਤੇ।
ਪੁਰਾਣੇ ਦਿਨ ਭੁੱਲ ਗਏ ਤੁਸੀਂ?
ਉਹ ਮੇਰੇ ਦਿਮਾਗ 'ਚ ਨਹੀਂ ਪੁਰਾਣੇ ਦਿਨ ਤੇ ਮੈਂ ਸਾਰੇ ਛੱਡ ਤੇ ਸਾਰੇ ਮੈਨੂੰ ਸਾਰੇ ਰਿਸ਼ਤੇਦਾਰਾਂ ਨੂੰ ਮੈਂ ਭੁੱਲ ਗਈ ਸੀਗੀ, ਮੈਂ ਕਿਸੇ ਨੂੰ ਬੁਲਾਉਂਦੀ ਵੀ ਨਹੀਂ ਸੀ ਚੱਜ ਨਾਲ।
ਹੁਣ ਫੇਰ ਕਿੱਥੋਂ ਆਪਾਂ ਕਰਜ਼ਾ ਤਾਰਾਂਗੇ ਇੰਨਾ?
ਹੁਣ ਰਿਸ਼ਤੇਦਾਰਾਂ ਦੇ ਜਾਊਂਗੀ ਤੇ ਉਹਨਾਂ ਨੂੰ ਜੁੱਤੀਆਂ ਮਾਰਨੀਆਂ, ਉਹਨਾਂ ਨੇ ਮੇਰੀ ਸੁਣਨੀ ਨਹੀਂ ਗੱਲ ਕਿਸੇ ਨੇ ਮੇਰੀ।
ਪਹਿਲਾਂ ਤੁਸੀਂ ਸੋਚਣਾ ਸੀ, ਹੁਣ ਤੁਸੀਂ ਏਦਾਂ ਕਹਿੰਦੇ ਪਏ ਹੋ।
ਮਾਸੀ ਤੇਰੀ 20,000 ਰੁਪਈਆ ਮੰਗਣ ਆਈ ਤੇ ਮੈਂ ਉਹਨੂੰ ਕਿੰਨੀਆਂ ਗੱਲਾਂ, ਮੈਂ ਕਿਹਾ ਆਪਾਂ ਪੈਸੇ ਨਹੀਂ ਦੇਣੇ, ਫਿਰ ਤੇਰੇ ਮਾਮੇ ਦੇ ਥਰੂ ਮੈਂ ਦਿੱਤੇ ਸੀਗੇ।
ਹੁਣ ਆਪਾਂ ਮਾਮੇ ਤੋਂ ਮੰਗਾਂਗੇ ਫਿਰ।
ਮਾਮੇ ਨੇ ਕਹਿਣਾ ਜਦ ਤਾਂ ਤੂੰ ਬੜੀ ਆਕੜ ਆਕੜ ਗੱਲਾਂ ਕਰਦੀ ਸੀ, ਅੱਜ ਤੂੰ ਹੁਣ ਪੈਸੇ ਮੰਗਦੀ, ਹੁਣ ਤੂੰ ਵੀ ਆਈ ਸਾਡੇ ਕੋਲ, ਕੀ ਕਰੂੰਗੀ ਫਿਰ ਮੈਂ ਹੁਣ?
ਹੁਣ ਕਹਿ ਕੀ ਸਕਦੇ ਆ, ਪਹਿਲਾਂ ਤੁਸੀਂ ਸੋਚਦੇ।
ਹੁਣ ਛੋਟੇ ਨੂੰ ਭੇਜਿਆ ਦੁਬਈ ਨੂੰ ਤੇ ਉਹਨੇ ਤੇ ਪੈਸਾ ਕੋ ਭੇਜਣਾ ਨੀ, ਤੈਨੂੰ ਪਤਾ ਉਹਦੇ ਸ਼ੌਂਕ ਬੋਕ ਪੂਰੇ ਨਹੀਂ ਹੁੰਦੇ ਉਹਦੇ ਆਸ਼ੂ ਦੇ ਤੇ।
ਹੁਣ ਤਾਂ ਕੱਪੜੇ ਪਾਈ ਜਾਣੇ, ਲਾਈ ਜਾਣੇ, ਨਵੇਂ ਲਈ ਜਾਣੇ।
ਬਸ ਉਹਨੂੰ ਤੇ ਇਹੀ ਕੰਮ ਹੀ ਆ, ਇੱਧਰੋਂ ਆਇਆ 5000 ਖਰਚ ਲਿਆ ਇੱਧਰੋਂ, ਉਹਨੇ ਤਨਖਾਹ ਨੂੰ ਦੇਣਾ ਨੀ, ਭੇਜਣਾ ਨੀ ਕੋਈ ਪੈਸਾ ਤੇ ਵੇਖ ਲਵੇ ਸ਼ੱਕ ਤੂੰ।
ਹੁਣ ਸਾਡਾ ਗੁਜ਼ਾਰਾ ਕਿੱਦਾਂ ਹੋਊਗਾ? ਮੇਨ ਗੱਲ ਇਹ।
ਉਹੀ ਤੇ ਮੈਂ ਕਹਿਣ ਡਈ ਹੁਣ ਕੰਮ ਵੀ ਕੋਈ ਲੱਭੇਗਾ ਤੂੰ ਕਿੰਨਾ ਕੁ 10-12 ਹਜ਼ਾਰ ਤੋਂ ਵੱਧ ਪੈਸੇ ਨੀ ਦਿੰਦੇ ਲੋਕ।
ਮਿਲਣੇ ਨਹੀਂ ਇਹ ਤੋਂ ਵੱਧ।
ਹੁਣ ਕਿੱਦਾਂ ਆਪਾਂ ਘਰ ਦਾ ਟਾਈਮ ਪਾਸ ਕਰਾਂਗੇ ਅਸੀਂ?
ਕਰਦੇ ਆ ਕੋਈ ਕੰਮ ਦਾ ਵੀ ਹੱਲ।
ਮੈਂ ਬਹੁਤ ਪੁੱਤ, ਮੈਂ ਇੰਨੀ ਟੈਨਸ਼ਨ 'ਚ, ਮੈਂ ਬਹੁਤ ਦਿਮਾਗ ਖਰਾਬ ਰਹਿੰਦਾ ਮੇਰਾ।
ਮਾਮੇ ਨਾਲ ਇੱਕ ਵਾਰੀ ਗੱਲ ਕਰੋ ਤੁਸੀਂ, ਕੀ ਕਹਿੰਦੇ ਇੱਕ ਵਾਰੀ।
ਮਾਮੇ ਨਾਲ ਕੀ ਗੱਲ ਕਰਾਂ ਮੈਂ?
ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਸਾਰੇ ਹੱਲ ਨਿਕਲ ਜੂਗਾ, ਰੱਬ ਤੇ ਭਰੋਸਾ ਰੱਖੋ।
ਮਾਮੇ ਨੇ ਕਹਿਣਾ ਅੱਜ ਉਦਣ ਤਾਂ ਤੂੰ ਬੜਾ ਦੌੜੀ ਫਿਰਦੀ ਸੀ, ਅੱਜ ਹੁਣ ਕਿੱਥੇ ਗਈ, ਕੀ ਕਹੂੰਗੀ ਉਹਨੂੰ?
ਮਾੜਾ ਟਾਈਮ ਤਾਂ ਹਰ ਕਿਸੇ ਤੇ ਆਉਂਦਾ ਵਾ।
ਸਤਿ ਸ਼੍ਰੀ ਅਕਾਲ ਭਰਜਾਈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ।
ਹੋਰ ਸਿਹਤਾਂ ਠੀਕ ਆ?
ਠੀਕ ਹੈ ਠੀਕ ਹੈ, ਤੂੰ ਸੁਣਾ?
ਵਧੀਆ, ਆਪਣੀ ਸੁਣਾਓ।
ਵਧੀਆ ਵਧੀਆ, ਠੀਕ ਹੀ ਆ। ਹੋਰ ਕੀ ਗੱਲ, ਠੀਕ ਠਾਕ ਆ ਸਾਰੇ ਹੀ?
ਹਾਂਜੀ, ਠੀਕ ਠਾਕ ਆ।
ਚਲੋ ਠੀਕ ਚਾਹੀਦਾ। ਪਿੰਕੀ ਪੁੱਤ, ਪਾਣੀ ਲਿਆ, ਭੂਆ ਆਈ ਹੈ ਤੇ।
ਹਾਂਜੀ। ਹੋਰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ ਪੁੱਤ? ਹਾਂਜੀ, ਤੁਸੀਂ ਦੱਸੋ? ਬਸ ਵਧੀਆ। ਮੈਂ ਚਾਹ ਚੂਹ ਬਣਾ ਕੇ।
ਹਾਂ, ਠੀਕ ਹੈ ਪੁੱਤ।
ਉਹ ਠੀਕ ਆ ਸਭ?
ਸਭ ਠੀਕ ਠਾਕ, ਤੁਸੀਂ ਸੁਣਾਓ ਆਪਣੀ?
ਠੀਕ।
ਵਾਹ ਵਾਹ, ਠੀਕ ਆ ਆਪਣੇ ਵੀ।
ਰੋਣਾ ਠੀਕ ਹੀ?
ਹਾਂਜੀ, ਠੀਕ ਹੈ।
ਨਿਆਣੇ?
ਉਹ ਵੀ ਠੀਕ ਆ।
ਮੁੰਡਾ ਗਿਆ ਕੰਮ ਤੇ ਹੁਣ ਲੱਗਾ ਕਿਤੇ?
ਮੁੰਡਾ ਅਜੇ ਨਹੀਂ, ਘਰੇ ਹੀ ਆ, ਹਜੇ ਤਾਂ ਨਹੀਂ ਜਾਂਦਾ ਕਿਤੇ ਵੀ।
ਅੱਛਾ।
ਅੱਛਾ, ਠੀਕ ਆ।
ਕੰਮ ਕੁੰਮ ਦਾ ਪਤਾ ਨਹੀਂ ਕੀਤਾ ਮੈਂ।
ਕੰਮ ਦਾ ਪਤਾ ਤਾਂ ਕਰਦਾ ਫਿਰਦਾ, ਹੁਣ ਹੌਲੀ ਹੌਲੀ ਮਿਲਦੇ ਕੰਮ, ਤੁਹਾਨੂੰ ਪਤਾ ਹੀ ਹੈ, ਯਕਦਮ ਤੇ ਮਿਲਦੇ ਨਹੀਂ।
ਆਹੋ, ਇਹ ਤੇ ਗੱਲ ਹੈ। ਆ ਗੋਗੀ ਵੀ ਕਹਿਣ ਡਈ ਸੀ ਆਉਣਾ, ਪਤਾ ਨਹੀਂ ਕਦੋਂ ਆਉਂਦੀ ਹੈ। ਤੇਰੀ ਆਹੋ, ਕਹਿ ਫੋਨ ਆਇਆ ਸੀ ਮੈਨੂੰ।
ਆਉਣਾ ਸੀਗਾ ਅੱਜ? ਅੱਛਾ।
ਕਹਿੰਦੀ ਮੈਂ ਆਣਾ ਵਾ।
ਅੱਛਾ।
ਆਉਣੀ ਵਾਲੀ ਹੋਣੀ ਉਹ ਵੀ। ਉਹ ਵੀ ਕਿੰਨੇ ਦਿਨ ਹੋ ਗਏ ਆਈ ਨਹੀਂ ਆ।
ਅੱਛਾ, ਉਹ ਕਾਸ਼ ਦਾ ਫੋਨ ਆਇਆ?
ਹਾਂ ਹਾਂ ਹਾਂ, ਕਾਸ਼ ਦਾ ਆਂਦਾ ਰਹਿੰਦਾ ਫੋਨ, ਹੋ ਗਿਆ ਜੀ ਨਹੀਂ ਲੱਗਦਾ।
ਅੱਛਾ, ਆਹੋ ਏਦਾਂ ਹੀ ਆ ਜਦੋਂ ਜਾਂਦਾ।
ਤਾਂ ਚੱਲ ਵਹੁਟੀ ਚਲ ਗਈ ਪੇਕੇ, ਕਹਿੰਦੀ ਚਾਰ ਦਿਨ ਮੰਮੀ ਲਾ ਆਉਣੀ ਆ।
ਚੱਲ ਕੋਈ ਗੱਲ ਨੀ, ਏਦਾਂ ਹੀ ਆ, ਕਦੀ ਇੱਧਰ ਤੇ ਕਦੀ ਉੱਧਰ, ਕੋਈ ਨੀ ਨਿਆਣਾ।
ਹਾਂ।
ਲੈ।
ਲੈ ਗੋਗੀ ਨੂੰ ਇਜਾਜ਼ਤ ਕਿੱਦਾਂ ਲੈ ਆਈ ਗਈ ਹੈ।
ਹਾਂ।
ਠੀਕ ਆ।
ਸਤਿ ਸ਼੍ਰੀ ਅਕਾਲ ਭਰਜਾਈ।
ਸਤਿ ਸ਼੍ਰੀ ਅਕਾਲ, ਹੋਰ ਸਭ ਠੀਕ ਆ?
ਹਾਂ ਵਧੀਆ, ਤੁਸੀਂ ਆਪਣੀ ਸੁਣਾਓ।
ਵਧੀਆ ਵਧੀਆ, ਹੋਰ ਸਭ ਠੀਕ ਆ?
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ, ਕਿੱਦਾਂ, ਠੀਕ ਆ?
ਠੀਕ, ਵਧੀਆ, ਆਪਣੀ ਸੁਣਾਓ।
ਉੱਧਰ ਕਰ ਲਾ। ਆ ਬਰਫੀ ਵਾਲੇ ਡੱਬੇ ਡੁੱਬੇ ਬੜੇ ਚੱਕੀ ਫਿਰਦੇ
ਇੱਧਰ ਆ ਜਾਓ ਤੁਸੀਂ, ਇੱਧਰ ਆ ਜਾਓ।
ਇਹ ਮੈਂ ਕਿਹਾ ਮੂੰਹ ਮਿੱਠਾ ਕਰਾ ਦਾਂ ਤੁਹਾਡਾ।
ਹੈਂ।
ਅੱਛਾ, ਚੱਲ ਵਧੀਆ।
ਮੂੰਹ ਮਿੱਠਾ ਕਰਾ ਦਾਂ ਮੈਂ ਕਿਹਾ ਤੁਹਾਡਾ।
ਅੱਛਾ ਅੱਛਾ, ਕਾਹਦੀ ਬਰਫੀ ਆ?
ਹਾਂ। ਬਰਫੀ ਇਹ ਨਵੀਂ ਕੋਠੀ ਲਈ ਹੁਣ।
ਲੈ ਵਧੀਆ, ਵਧਾਈ ਹੋਵੇ ਫਿਰ ਬਹੁਤੀ
ਅੱਛਾ,
ਹਾਂਜੀ।
ਬਹੁਤੀ।
ਕੀ ਲੈ ਲਈ?
ਵਧਾਈਆਂ।
ਆਹੋ।
ਹਾਂਜੀ, ਕੋਠੀ ਲਈ ਹੁਣ।
ਹਾਂ।
ਹਾਂ, ਮੈਂ ਕਿਹਾ ਚਲ ਉਹ ਤੇ ਕੀ ਮੁਰੰਮਤ ਕਰਾਉਣੀ ਹੁਣ ਘਰ ਤੇ।
ਆਹੋ, ਚੱਲ ਵਧੀਆ ਵਧੀਆ ਫਿਰ ਤਾਂ
ਨਹੀਂ,
ਚਲੋ
ਬਹੁਤ।
ਵਧੀਆ ਹੋ ਗਿਆ।
ਪਰ ਵੀਰ ਹੋਣੀ ਸਭ ਠੀਕ ਹੀ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ ਆਪਣੀ।
ਚੱਲ ਠੀਕ ਹੀ, ਚੱਲ ਵਧੀਆ ਵਧੀਆ।
ਵਧੀਆ ਵਧੀਆ।
ਪਾਣੀ ਲੈ ਕੇ ਆਈ ਪਿੰਕੀ, ਭੂਆ ਦੂਜੀ ਵੀ ਆਈ ਹੋ।
ਦੇਖ ਦਵਾਈ ਨੂੰ।
ਇਹ ਵੀ ਤੇਰੇ ਅੱਗੇ ਅੱਗੇ ਲਿਆ ਕੇ ਬੈਠੀ ਆ, ਪਾਣੀ ਪਿਆ ਕਿਨੇ।
ਵਧੀਆ ਵੀ ਆਈ
ਹੁਣੇ ਆਈ।
ਕਹਿੰਦੀ ਮੰਮੀ ਮੈਂ ਚਾਹ ਬਣਾ।
ਕਹਿੰਦੀ ਆ।
ਕੀ ਗੱਲ ਬੜ ਢਿੱਲੀ ਜੀ?
ਉਹ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਏਦਾਂ ਹੀ ਆ, ਕੀ ਕਰਨਾ ਹੁਣ ਘਰੇ, ਤੁਹਾਨੂੰ ਪਤਾ ਹੀ ਹੈ ਜਦੋਂ ਏਦਾਂ ਗਰੀਬੀ ਪੈ ਜਾਂਦੀ ਫਿਰ ਕੀ ਕਰ ਸਕਦਾ ਬੰਦਾ।
ਹਾਂਜੀ,
ਚੱਲ ਕੋਈ ਨੀ, ਮਾੜੇ ਚੰਗੇ ਦਿਨ ਆਂਦੇ ਵੀ ਨਿਕਲ ਜਾਣੇ ਨੇ, ਤਗੜੇ ਵੇਖ ਕੇ ਵੀ ਨਿਕਲ ਹੀ ਜਾਣੇ।
ਕੋਈ ਨੀ, ਮਾੜਾ ਮੋਟਾ ਟਾਈਮ ਤੇ ਆਉਂਦਾ ਰਹਿੰਦਾ, ਸਦਾ ਇੱਕੋ ਨਹੀਂ ਰਹਿੰਦਾ ਦਿਨ।
ਹਾਂ ਹਾਂ।
ਬਾਕੀ ਚਲੋ ਕੋਈ।
ਮੁੰਡਾ ਲੱਗਾ ਕੰਮ ਤੇ ਨਹੀਂ ਅਜੇ?
ਮੁੰਡਾ ਅਜੇ ਵਿਹਲਾ ਹੀ ਆ, ਅਜੇ ਨੀ ਕਿਤੇ ਵੀ ਜਾਂਦਾ ਅਜੇ।
ਅੱਛਾ।
ਹਮ। ਕੰਮ ਕਾਰ ਅਜੇ ਹੈ ਨੀ ਕਿਤੇ ਬਾਹਰ ਅਜੇ। ਲੱਗੂਗਾ ਹੌਲੀ ਹੌਲੀ ਹੁਣ।
ਅੱਛਾ।
ਚਲੋ ਕੋਈ ਨਹੀਂ, ਆਪੇ ਲੱਗ ਜੂ। ਪਹਿਲਾਂ ਮੈਂ ਜਦੋਂ ਪਹਿਲਾਂ ਪੈਸਾ ਧੇਲਾ ਕੋਲ ਹੁੰਦਾ ਨਾ, ਉਦੋਂ ਸਮਝ ਸੋਚ ਕੇ ਗੱਲ ਕਰੀ ਹੁੰਦੀ ਹੈ।
ਉਦੋਂ ਇਹਨਾਂ ਨੇ ਭੈਣ ਜੋੜਾ
ਉਦੋਂ ਪੈਸੇ ਨੂੰ ਕੱਸ ਕੇ ਰੱਖੀਦਾ ਹੁੰਦਾ ਵੀ ਆਪਣੇ ਕੋਲ ਹੈਗਾ ਤੇ ਅਸੀਂ ਸਾਂਭ ਕੇ ਵਰਤ ਲਈਏ। ਉਦੋਂ ਤੂੰ ਇੰਨੀਆਂ ਆਸ਼ਾਂ ਉਡਾ ਲਈਆਂ, ਸਾਡੇ ਵਰਗੇ ਨੂੰ ਟੀਚਰਾਂ ਕਰਦੀ ਰਹੀ ਤੂੰ। ਉਹ ਪੈਸਾ ਸਾਂਭਿਆ ਹੁੰਦਾ ਤੇ ਅੱਜ ਤੇਰੇ ਕੰਮ ਆਉਂਦਾ। ਹੁਣ ਪੁੱਤ ਨੂੰ ਵੀ ਇੱਧਰ ਡਿਪੋਰਟ ਕਰਤਾ ਨਾ, ਤੂੰ ਪੈਸਾ ਸਾਂਭ ਕੇ ਰੱਖਿਆ, ਐਸ਼ਾਂ ਉਡਾ ਛੱਡੀਆਂ ਇੰਨੀਆਂ ਤੂੰ, ਸਾਡੇ ਵਰਗਿਆਂ ਨੂੰ ਇੰਨੇ ਮਜ਼ਾਕ ਕਰਦੀ ਰਹੀ ਤੂੰ। ਉਦੋਂ ਸਮਝ ਸੋਚ ਕੇ ਪੈਰ ਰੱਖਦੀ ਤੂੰ।
ਉਹਦਾ ਪੈਸਾ ਹੈਗਾ ਸੀ, ਔਕਾਤ ਚ ਆ ਗਈ, ਮੈਨੂੰ ਕੁਛ ਪਤਾ ਨਹੀਂ ਲੱਗਾ ਕੁਛ ਵੀ ਮੈਨੂੰ। ਠੀਕ ਆ, ਮੈਂ ਹੁਣ ਪਤਾ ਲੱਗਦਾ ਪੈਸੇ ਦੀ ਕੀ ਕੀਮਤ ਹੁੰਦੀ ਆ। ਠੀਕ ਆ।
ਉਦੋਂ ਤਾਂ ਬੰਦਾ ਕਹਿ ਦਿੰਦਾ ਚੱਲ ਕਰ ਲੈ ਕਰ 1000
ਹੁਣ ਨੀ ਪਤਾ ਲੱਗਦਾ। ਹਾਂ,
ਚੱਲ ਕੋਈ ਨਹੀਂ ਹੁਣ
ਰੁਪਈਆ ਜਾਂ ਚੱਲ ਕੋਈ ਨੀ ਮਹਾਰਾਜ, ਚਲੋ ਮਾੜੇ ਚੰਗੇ ਦਿਨ, ਪਰ ਅੱਗੇ ਤੋਂ ਨੀ ਏਦਾਂ ਕਰਨਾ ਵੀ ਕਰਨੀ ਨੀ ਚਾਹੀਦੀ ਹੈ ਨਾ, ਹੰਕਾਰ ਨੀ ਕਰਨਾ ਚਾਹੀਦਾ।
ਸੈਟਿੰਗ ਹੋਣ ਨੂੰ ਟਾਈਮ ਲੱਗ।
ਗਰੀਬੀ ਅਮੀਰੀ ਤੇ ਆਉਂਦੀ ਰਹਿੰਦੀ ਬੰਦੇ ਤੇ।
ਆਉਂਦੀ ਰਹਿੰਦੀ ਆ।
ਹਾਂ, ਤੇ ਜੇ ਭੈਣ ਭਰਾ ਨੇ ਨੀ ਮਦਦ ਕਰਨੀ ਤੇ ਕਿਹਨੇ ਕਰਨੀ ਹੈ ਹਨਾ?
ਚਲੋ ਮੈਨੂੰ ਗਲਤੀ, ਚਲੋ ਮੇਰੇ ਤੋਂ ਹੋ ਗਈ ਆ, ਮੈਂ ਮੰਨਦੀ ਗਲਤੀ ਆਪਣੀ, ਠੀਕ ਆ।
ਹਾਂ। ਹਾਂ।
ਭੈਣ, ਮੇਰੇ ਤੋਂ ਗਲਤੀ ਹੋ ਗਈ, ਠੀਕ ਆ।
ਚੱਲ ਤੂੰ ਹੱਥ ਨਾ ਜੋੜ ਨਿੰਮੋ, ਕੋਈ ਗੱਲ ਨੀ, ਇਹ
ਹਾਂ, ਉਹ ਮੈਂ
ਉਹ ਚੱਲ ਫੇਰ ਵੀ ਇਹ ਤੇਰੀ ਭੈਣ ਆ, ਇਹ
ਹੱਥ ਨਾ ਜੋੜ। ਹਾਂ,
ਪੈਸੇ ਦੇ ਹੰਕਾਰ ਚ ਆ ਗਈ ਸੀਗੀ, ਚਲ ਮੈਨੂੰ
ਕਿਹੜੀ ਪਰਾਈ ਆ?
ਕੋਈ ਗੱਲ ਨੀ, ਕੋਈ ਗੱਲ ਨੀ, ਕੋਈ
ਮਾਫ ਕਰ ਮੈਨੂੰ ਤੂੰ ਹੁਣ ਤੂੰ, ਠੀਕ ਆ।
ਆਹੋ, ਕੋਈ ਨਹੀਂ ਭੈਣ,
ਗੱਲ ਨੀ, ਰਲ ਮਿਲ ਕੇ ਰਿਹਾ ਕਰੀਏ ਆਪਾਂ।
ਠੀਕ ਹੈ, ਠੀਕ ਹੈ, ਠੀਕ
ਹਾਂ, ਏਦਾਂ ਨੀ ਕਰੀਦਾ ਹੁੰਦਾ, ਜੇ ਪੈਸਾ ਹੱਥ ਚ ਆ ਗਿਆ ਤਾਂ ਆਪਾਂ ਏਦਾਂ ਕਰਨਾ, ਠੀਕ ਆ?
ਠੀਕ ਹੈ, ਠੀਕ ਹੈ,
ਹਾਂ,
ਫੇਰ ਵੀ ਭੈਣ ਆ
ਠੀਕ
ਇਨਸਾਨ ਤੇ ਚਲੋ
ਤੇਰੀ।
ਆ, ਠੀਕ
ਚਲੋ
ਗਲਤੀਆਂ ਹੋ ਜਾਂਦੀਆਂ ਨੇ।
ਠੀਕ
ਉਹ ਨਹੀਂ, ਫੇਰ ਵੀ ਭੈਣਾਂ ਭੈਣਾਂ ਜੇ, ਕੋਈ ਗੱਲ ਨਹੀਂ, ਇਹ ਤੇ ਗੁੱਸਾ ਠੰਡਾ ਤੇ ਚੱਲਦਾ ਰਹਿੰਦਾ ਵਾ।
ਹਾਂ, ਚਲੋ ਪਿੰਕੀ
ਠੀਕ।
ਠੀਕ ਆ ਨਾ?
ਚਾਹ ਧਰ ਤੂੰ, ਭੂਆ ਤੇਰੀ ਹੁਣੇ ਆਈ ਆ।
ਚਾਹ ਬਣਾਓ, ਪੀਓ, ਕੋਈ ਗੱਲ ਨਹੀਂ ਬਾਕੀ।
ਹਾਂ।
ਚਾਹ ਬਣਾਵਾ, ਬਰਫੀ ਨਾਲ ਮੂੰਹ ਮਿੱਠਾ ਕਰੋ, ਫੜੋ।
ਆਹੋ।